ਉਹ ਸੱਜਣਾ ਸਦਾ ਨੀ ਰਹਿਣੇ ਮਾਪੇ, ਬਾਕੀ ਗੱਲ ਸਮਝ ਲਈ ਆਪੇ। ਸੱਜਣਾ ਸਦਾ ਨੀ ਰਹਿਣੇ ਮਾਪੇ, ਬਾਕੀ ਗੱਲ ਸਮਝ ਲਈ ਆਪੇ। ਬੇਮਨ ਨੂੰ ਸਮਝਾ ਲਈ ਓਏ, ਪਹਿਲਾਂ ਰੱਬ ਦੀਆਂ ਸਾਂਭ ਸੁਗਾਤਾਂ, ਪੈਸਾ ਫੇਰ ਕਮਾ ਲਈ ਓਏ। ਪਹਿਲਾਂ ਰੱਬ ਦੀਆਂ ਸਾਂਭ ਸੁਗਾਤਾਂ, ਪੈਸਾ ਫੇਰ ਕਮਾ ਲਈ ਓਏ। ਸੱਜਣਾ ਸਦਾ ਨੀ ਰਹਿਣੇ ਮਾਪੇ। ਇੱਕ ਥਾਲੀ ਵਿੱਚ ਰੋਟੀ ਖਾਂਦੇ ਨਿੱਕੇ ਹੁੰਦੇ ਵੀਰੇ, ਵੱਡੇ ਹੋਵਣ ਜਾਣ ਵਿਆਹੇ ਜਾਂਦੇ ਬਦਲ ਵਤੀਰੇ। ਇੱਕ ਥਾਲੀ ਵਿੱਚ ਰੋਟੀ ਖਾਂਦੇ ਨਿੱਕੇ ਹੁੰਦੇ ਵੀਰੇ, ਵੱਡੇ ਹੋਵਣ ਜਾਣ ਵਿਆਹੇ ਜਾਂਦੇ ਬਦਲ ਵਤੀਰੇ। ਆਵਣ ਭਲੇ ਘਰਾਂ ਦੀਆਂ ਧੀਆਂ, ਰਹਿੰਦਾ ਵਿੱਚ ਥਵਾਕ ਹੈ ਜੀਆਂ। ਆਵਣ ਭਲੇ ਘਰਾਂ ਦੀਆਂ ਧੀਆਂ, ਰਹਿੰਦਾ ਵਿੱਚ ਥਵਾਕ ਹੈ ਜੀਆਂ। ਗੱਲ ਖਾਨੇ ਵਿੱਚ ਪਾ ਲਈ ਓਏ, ਪਹਿਲਾਂ ਰੱਬ ਦੀਆਂ ਸਾਂਭ ਸੁਗਾਤਾਂ, ਪੈਸਾ ਫੇਰ ਕਮਾ ਲਈ ਓਏ। ਪਹਿਲਾਂ ਰੱਬ ਦੀਆਂ ਸਾਂਭ ਸੁਗਾਤਾਂ, ਪੈਸਾ ਫੇਰ ਕਮਾ ਲਈ ਓਏ। ਉਹ ਸੱਜਣਾ ਸਦਾ ਨੀ ਰਹਿਣੇ ਮਾਪੇ।